ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੀਗਾ ਮੇਰਾ ਬਰਥਡੇ। ਅੱਜ ਮੈਂ ਹੋ ਗਿਆ ਦਸ ਸਾਲ ਦਾ ਤੇ ਅੱਜ ਮੈਂ ਤਿਆਰ ਹੋ ਕੇ ਆਪਣੀ ਕੈਂਡੀਜ਼ ਪੈਕ ਕਰੀ ਤੇ ਪਾਇਆ ਬੈਗ ਤੇ ਓਰੀਅਨ ਨੂੰ ਬਾਏ ਬਾਏ ਕਰਕੇ ਮੈਂ ਅਮ, ਚਲਾ ਗਿਆ ਸਕੂਲ। ਸ- ਅੱਜ ਮੈਂ ਬਹੁਤ ਖੁਸ਼ ਸੀ ਕਿਉਂਕਿ ਅੱਜ ਮੰਮਾ ਪਾਪਾ ਨੇ ਮੈਨੂੰ ਹਾਫ ਟਾਈਮ ਸਕੂਲ ਚੋਂ ਲੈ ਕੇ ਆਉਣਾ ਸੀਗਾ। ਮੈਂ ਤਾਂ ਸਕੂਲ 'ਚ ਆਈਂ ਦੇਖੀ ਗਿਆ ਕ- ਕਿੰਨਾ ਟਾਈਮ ਹੋਇਆ, ਕਦ ਲੈਣ ਆਉਣਗੇ, ਤੇ ਫਿਰ ਉਹ ਆ ਕੇ ਮੈਨੂੰ ਲੈਣ। ਪਾਪਾ ਨੇ ਮੇਰੇ ਨਾਲ ਪ੍ਰੈਂਕ ਕਰਿਆ ਕਿ ਦਾਦੂ ਦਾਦੀ ਆਏ ਨਹੀਂ। ਮੈਂ ਬਹੁਤ ਉਦਾਸ ਹੋ ਗਿਆ, ਪਰ ਫਿਰ ਮੈਂ ਜਦ ਗੇਟ ਖੋਲ੍ਹਿਆ ਤਾਂ ਦਾਦੂ ਦਾਦੀ ਬੈਠੇ ਸੀਗੇ। ਤਾਂ ਫਿਰ ਅਸੀਂ ਚਲੇ ਗਏ ਆਊਟਲੈਟ, ਜਿੱਥੋਂ ਅਸੀਂ ਮੇਰਾ ਕੁਝ ਸਮਾਨ ਲੈਣਾ ਸੀ। ਮੈਂ ਕੱਪੜੇ ਚੇਂਜ ਕਰ ਕਰਕੇ ਬੀਬੀ ਪਾਪਾ ਨੂੰ ਦਿਖਾਈ ਜਾ ਰਿਹਾ ਸੀਗਾ। ਜੋ ਸਾਨੂੰ ਪਸੰਦ ਆ ਰਹੇ ਸੀਗੇ, ਅਸੀਂ ਉਹ ਲੈ ਲਏ। ਫਿਰ ਅਸੀਂ ਕੁਝ ਸ਼ੂਜ਼ ਟਰਾਈ ਕੀਤੇ। ਸਾਨੂੰ ਕੁਝ ਸ਼ੂਜ਼ ਪਸੰਦ ਆ ਰਹੇ ਸੀਗੇ ਤੇ ਕੁਝ ਨਹੀਂ। ਜਿਹੜੇ ਸ਼ੂਜ਼ ਸਾਨੂੰ ਪਸੰਦ ਆ ਰਹੇ ਸੀਗੇ, ਉਹ ਅਸੀਂ ਫਿੱਟ ਦੇਖ ਰਹੇ ਸੀਗੇ, ਫਿੱਟ ਹੈ ਕਿ ਨਹੀਂ। ਜਿਹੜੇ ਸਾਡੇ ਫਿੱਟ ਆਏ ਤਾਂ ਅਸੀਂ ਉਹ ਲੈ ਲਏ ਤੇ ਫਿਰ ਅਸੀਂ ਬਿੱਲ ਕਰਵਾ ਕੇ ਚਲੇ ਗਏ ਨੈਕਸਟ ਸ਼ੋਪ 'ਤੇ। ਜਿਹੜੀ ਦੂਜੀ ਸ਼ੋਪ ਸੀਗੀ, ਉਹ ਸਾਡੇ ਤੋਂ ਬਹੁਤ ਦੂਰ ਸੀਗੀ, ਸਾਨੂੰ ਅੱਧਾ ਘੰਟਾ ਲੱਗ ਜਾਣਾ ਸੀਗਾ। ਤਾਂ ਮੈਂ ਅਮ, ਗੱਡੀ 'ਚ ਆਪਣੇ ਕੱਪੜੇ ਚੇਂਜ ਕਰ ਲਏ ਕਿਉਂਕਿ ਮੈਂ ਸਿੱਧਾ ਸਕੂਲ ਤੋਂ ਆਇਆ ਸੀਗਾ। ਫਿਰ ਅਸੀਂ ਨੈਕਸਟ ਸ਼ੋਪ 'ਤੇ ਚਲੇ ਗਏ। ਉੱਥੇ ਦਾਦੀ ਜੀ ਨੂੰ ਸ਼ੂਜ਼ ਪਸੰਦ ਆ ਗਏ ਤਾਂ ਦਾਦੀ ਜੀ ਨੇ ਉਹ ਲੈ ਲਏ। ਉਹ ਬਹੁਤ ਸ਼ੂਜ਼ ਵਧੀਆ ਲੱਗ ਰਹੇ ਸੀਗੇ। ਅਸੀਂ ਬਿੱਲ ਕਰਵਾਇਆ ਤੇ ਚਲੇ ਗਏ ਨੈਕਸਟ ਸ਼ੋਪ 'ਤੇ। ਕਦੇ ਅਸੀਂ ਕਿਹੜੀ ਸ਼ੋਪ 'ਤੇ ਜਾ ਰਹੇ ਸੀਗੇ ਤੇ ਕਦੇ ਅਸੀਂ ਕਿਹੜੀ ਸ਼ੋਪ 'ਤੇ ਜਾ ਰਹੇ ਸੀਗੇ। ਮੇਰੇ ਤਾਂ ਨਜ਼ਾਰੇ ਹੀ ਲੱਗ ਰਹੇ ਸੀ। ਸਾਨੂੰ ਜਿਹੜਾ ਸਮਾਨ ਪਸੰਦ ਆ ਰਹੇ ਸੀ, ਅਸੀਂ ਉਹ ਲੈ ਰਹੇ ਸੀਗੇ। ਮੈਂ ਤੇ ਦਾਦੂ ਜਾ ਰਹੇ ਸੀਗੇ ਤੇ ਸੋਚ ਰਹੇ ਸੀਗੇ ਕਿਹੜੀ ਸ਼ੋਪ 'ਤੇ ਜਾਈਏ, ਤੇ ਸਾਨੂੰ ਫਾਈਨਲੀ ਇੱਕ ਸ਼ੋਪ ਮਿਲ ਗਈ ਜਿੱਥੋਂ ਅਸੀਂ ਕੁਝ ਸਮਾਨ ਲਿੱਤਾ ਤੇ ਉਹਦਾ ਬਿੱਲ ਕਰਵਾਇਆ ਤੇ ਅਸੀਂ ਚਲੇ ਗਏ। ਉਹਨਾਂ ਨੇ ਸਾਨੂੰ ਸਮਾਨ ਬੜਾ ਹੀ ਮਹਿੰਗਾ ਦਿੱਤਾ, ਜਿਹੜਾ ਸਾਨੇ ਉਮੀਦ ਕਰੀ ਸੀ। ਫਿਰ ਅਸੀਂ ਇੱਕ ਹੋਰ ਸ਼ੋਪ 'ਤੇ ਚਲੇ ਗਏ। ਉੱਥੋਂ ਅਸੀਂ ਸ਼ੂਜ਼ ਤੇ ਚੱਪਲਾਂ ਲਈਆਂ, ਉਹਦਾ ਵੀ ਬਿੱਲ ਕਰਵਾ ਕੇ ਅਸੀਂ ਚਲੇ ਗਏ। ਮੇਰਾ ਤਾਂ ਬੜੇ ਬੜਾ ਨਜ਼ਾਰੇਦਾਰ ਚੱਲ ਰਿਹਾ ਸੀ ਤੇ ਪਾਪਾ ਨੇ ਮੇਰੇ ਥੋੜ੍ਹੇ ਜਿਹੇ ਕੈਰੀ ਬੈਗ ਫੜੇ ਤੇ ਅਸੀਂ ਚਲੇ ਗਏ। ਫਿਰ ਹੁਣ ਆਹ ਸੁਣੋ ਪਾਪਾ ਨੇ ਕੀ।
ਸਹਿਜ, ਤੁਹਾਡੇ ਕੋਲੇ ਵੀਹ ਮਿੰਟ ਨੇ, ਠੀਕ ਹੈ?
ਕੁਛ ਵੀ ਲੈਣਾ?
ਕੁਛ ਵੀ ਲੈ ਲਓ।
ਕੁਛ ਵੀ।
ਕੁਛ ਵੀ। ਆਰਾਮ ਨਾਲ, ਵੀਹ ਮਿੰਟ ਬਹੁਤ ਹੁੰਦੇ ਨੇ।
ਫਿਰ ਮੈਂ ਬਹੁਤ ਸਾਰਾ ਸਮਾਨ ਲਿਆ। ਮੈਨੂੰ ਵੀਹ ਮਿੰਟ ਬਹੁਤ ਘੱਟ ਲੱਗੇ। ਫਿਰ ਮੈਂ ਗੱਡੀ 'ਚ ਸਮਾਨ ਸਾਰਾ ਰੱਖਿਆ, ਪਾਪਾ ਨੇ ਮੇਰੀ ਹੈਲਪ ਕਰਵਾਈ। ਫਿਰ ਅਸੀਂ ਸੈਟਿੰਗ ਕਰਕੇ ਚੱਲ ਪਏ ਘਰ ਨੂੰ।
ਹਨੇਰਾ ਵੀ ਕਾਫੀ ਹੋ ਰਿਹਾ ਸੀ। ਫਿਰ ਰਸਤੇ 'ਚ ਸਾਨੂੰ ਲੱਗ ਗਈ ਭੁੱਖ। ਜਿੱਥੇ ਅਸੀਂ ਖਾਣਾ ਖਾਣ ਲਈ ਰੁਕੇ ਸੀ, ਉਸਦੇ ਬਾਹਰ ਇੱਕ ਐਂਟੀਕ ਦੀ ਸ਼ੋਪ ਸੀ। ਅਸੀਂ ਉੱਥੇ ਦੇਖਿਆ, ਉੱਥੇ ਲੱਕੜ ਦਾ ਸਮਾਨ ਅਤੇ ਪੁਰਾਣਾ ਸਮਾਨ ਪਿਆ ਸੀ। ਇਹ ਸਮਾਨ ਦੇਖਦੇ ਦੇਖਦੇ ਸਾਨੂੰ ਭੁੱਖ ਬਹੁਤ ਲੱਗ ਰਹੀ ਸੀ, ਢਿੱਡ 'ਚ ਚੂਹੇ ਦੌੜ ਰਹੇ ਸੀਗੇ ਅਤੇ ਫਿਰ ਅਸੀਂ ਸਮਾਨ ਦੇਖਦੇ ਦੇਖਦੇ ਕਰਤਾ ਔਡਰ। ਫਿਰ ਅਸੀਂ ਕੀਤੀ ਪੇਟ ਪੂਜਾ, ਕਿਉਂਕਿ ਰਾਤ ਦੇ ਦਸ ਵੱਜ ਚੁੱਕੇ ਸੀ ਅਤੇ ਅਸੀਂ ਸਵੇਰ ਦਾ ਖਾਣਾ ਖਾਧਾ ਹੋਇਆ ਸੀ। ਖਾਣਾ ਖਾਣ ਤੋਂ ਬਾਅਦ ਅਸੀਂ ਕੀਤਾ ਕੇਕ ਔਡਰ। ਮੰਮਾ, ਪਾਪਾ, ਦਾਦੂ, ਦਾਦੀ ਨਾਲ ਕੱਟ ਕਰਕੇ ਕੇਕ ਮੈਂ ਕੀਤਾ ਬਰਥਡੇ ਸੈਲੀਬ੍ਰੇਟ। ਬਰਥਡੇ ਸੈਲੀਬ੍ਰੇਟ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਘਰ ਦੇ ਖਾਣ ਦਾ ਸਮਾਨ ਲੈ ਕੇ ਅਸੀਂ ਚੱਲ ਪਏ ਘਰ। ਜਾਂਦੇ ਜਾਂਦੇ ਸਾਨੂੰ ਬਾਰਾਂ ਵੱਜ ਗਏ ਅਤੇ ਮੈਂ ਜਾਂਦੇ ਸਾਰ ਸੋ ਗਿਆ, ਕਿਉਂਕਿ ਮੈਨੇ ਸਵੇਰੇ ਜਾਣਾ ਸੀ ਸਕੂਲ। Good night.